ਇਹੋ ਜਿਹਾ ਤੂੰ ਉਦੋਂ ਸੱਦੇਂਗੀ ਜਦੋਂ ਹੁਣ ਸੱਦ ਲਿਆ ਮੈਨੂੰ। ਹੁਣ ਵੱਡਾ ਤਿਉਹਾਰ ਤਾਂ ਹੁਣੀ ਸੀ ਲੋਹੜੀ ਦਾ।
ਨੀ ਫੇਰ ਹੁਣ ਭੈਣੇ ਨੀ ਭੈਣੇ, ਬੁੜੀ ਦੀ ਚੱਲਦੀ ਐ। ਨੀ ਵਿਆਹ ਵੇਲੇ ਭੈਣੇ ਤੁਸੀਂ ਹੈਰਾਨ ਬਾਹਲੀ ਕੀਤੀ, ਉਹ ਅੱਕ ਗਈ ਸੋਥੋਂ, ਤਪ ਗਈ। ਆ ਦੇਖ ਲੈ ਹੁਣ।
ਮੈਂ ਤਾਂ ਹੁਣ ਨਾ ਖੜਕਾ ਸੁਣ ਕੇ ਆਈ ਵੀ ਗਲੀ 'ਚ ਕੌਣ ਭੱਜੇ ਜਾਂਦਾ, ਤਾਂ ਆ ਗਈ। ਮੈਂ ਤਾਂ ਆਉਂਦੀ ਨਹੀਂ ਸੀ ਹੈਗੀ ਗਲੀ 'ਚ।
ਨੀ ਮੈਂ ਤਾਂ ਉਹਦੇ ਮਗਰ ਮਗਰ, ਮੈਨੂੰ ਕਹਿੰਦੀ ਸੂਏ 'ਚ ਤੈਰ ਕੇ ਆਊਂ, ਫੜਾਉਂਦੀ ਨੀ ਸਮਾਨ।
ਤੇ ਵਧੀਆ ਫਿਰ ਲੋਟ ਹੀ ਉਸ ਤੋਂ ਆਉਂਦੀਆਂ ਤੁਸੀਂ, ਮੇਰੇ ਵਰਗੀ ਨੂੰ ਤਾਂ ਐਵੇਂ ਜਾਣ ਕੇ ਵਿੱਚ ਪੜੇਖਣ ਲਾ ਦਿੰਦੀਆਂ ਤੁਸੀਂ।
ਫੇਰ ਫੇਰ ਹੁਣ ਨੀ ਲੋਟ ਕੇ ਆਉਂਦੀਆਂ, ਹੁਣ ਬੁੜੀ ਊਂ ਨਾ ਲੋਟ ਕਰਦੇ ਉਹਨੂੰ, ਉਹਨੂੰ ਘੜੀਸੀ ਤੁਰੀ ਫਿਰੂਗੀ ਬਾਂਹ ਫੜ ਕੇ।
ਤੁਹਾਡੇ ਤਾਂ ਬੁੜੀ ਵੀ ਬਾਹਲੀ ਭੈੜੀ ਆ, ਨਹੀਂ ਤਾਂ ਫੜ ਕੇ ਢਾਹ ਲਿਓ ਉਹਨੂੰ ਉੱਥੇ।
ਤੇ ਹੋਰ ਹੁਣ ਐ ਨੀ ਪਤਾ ਉੱਥੇ ਸਮਾਨ ਨਾਲੀਆਂ 'ਚ ਸੁੱਟਿਆ ਹੁਣ ਕਿਹੜਾ ਫੇਰ ਕੇ ਆਉਣਗੀਆਂ।
ਹਾਂ, ਜਲੂਸ ਕੱਢ ਦੇਣਗੇ ਤੇਰਾ ਗੁਆਂਢ ਚ ਉੱਥੇ, ਲੋਕ ਝਾਕਣਗੇ ਪਿੰਡ ਵਿੱਚ।
ਹੋਰ ਹੁਣ ਆ ਜਾੜ ਕੇ ਮਗਰ ਚੱਲਾਂਗੇ, ਮਾੜਾ ਮੋਟਾ ਵਡਿਆ ਲਾਂਗੇ ਬੁੜੀ ਨੂੰ।
ਹੁਣ ਕੀ ਬੜਾਵੇਂਗੀ ਤੂੰ?
ਦੋ ਪਰਾਤਾਂ ਨੀ ਹੋਰ ਲੈ ਚੱਲਦੇ ਆ, ਦੋ ਪਰਾਤਾਂ ਭੈਣੇ, ਨਹੀਂ ਲੱਡੂ ਪਾ ਲੈਣੇ ਨੇ, ਮੂੰਗਫਲੀ ਪਾ ਲੈਣੇ ਆ, ਵਾਧੂ ਪਈ ਐ।
ਮੇਰੀ ਗੱਲ ਸੁਣੀ, ਉਹ ਨਾਲੀਆਂ ਸਿੱਟੇ ਪਏ ਸਾਡੇ ਵਰਗੀਆਂ ਨੂੰ ਦੇ ਦਿੰਦੀਆਂ ਭੋਰਾ ਤੁਸੀਂ।
ਨੀ ਉਦੋਂ ਉਸੇ ਨੇ ਕਰਿਆ ਗੁਰਜੀਤ ਨੇ ਕੰਮ, ਜਦੋਂ ਲੈ ਕੇ ਉੱਡੀ ਆ ਨਾ ਪੁਤਲੀ ਹੋਈ ਸਿੱਟ ਕੇ ਗਈ ਉਹ।
ਮੈਂ ਤਾਂ ਹੁਣ ਦੇਖਿਆ, ਮੈਂ ਕਹਾਂ ਸਿੱਟੇ ਪਏ ਨੂੰ ਪੁਤੜੀਆਂ ਨੇ ਨਾਲੀ 'ਚ, ਦੇਖ ਲੈ ਕਿਸੇ ਨੂੰ ਦਿੰਦੀਆਂ ਨੀ ਭੋਰਾ ਹੱਥ ਧਰਦੀਆਂ।
ਨੀ ਆ ਜਾ, ਕੋਈ ਨੀ, ਆ ਜਾੜ ਕੇ, ਨਹੀਂ ਤਾਂ ਦੋ ਲੱਡੂ ਖਵਾ ਦਾਨੀ ਆ ਤੇ ਨਾਲੇ ਤੈਨੂੰ ਚਾਹ ਪਿਆ ਦਿੰਦੀ ਆ ਤੇ ਨਾਲੇ ਆਪਾਂ ਵਗ ਚੱਲਾਂਗੇ।
ਹਾਂ,
ਆ ਜਾ ਚੱਲ, ਆ ਜਾ ਆ ਜਾ ਆ ਜਾ, ਹੋਰ ਪਾ ਕੇ ਲਿਆਈ ਮੈਂ ਪਰਾਤ ਚ।
ਮੈਂ ਕਿਹੜਾ ਭੁੱਖੀ ਆ ਭੈਣੇ, ਐਵੇਂ ਨੀ ਗੱਲ ਬਣਦੀ ਹੁੰਦੀ ਵੀ ਘਰੇ ਆਏ ਨੂੰ ਜੱਫੇ ਪਾਉਣੇ ਤੁਸੀਂ ਤਾਂ ਅਗਲੇ ਨੂੰ।
ਨੀ ਤੂੰ ਬੈ।
ਹੁਣ ਪਾਉਂਦੀਆਂ ਸੀ।
ਮੈਂ ਦੱਸਾਂ ਤੈਨੂੰ ਹਰਪ੍ਰੀਤ ਸੱਚੀ ਗੱਲ, ਮੈਨੂੰ ਤਾਂ ਲੱਗਦਾ ਇਹਨਾਂ ਦੇ ਘਰੇ ਪੈ ਰਿਹਾ ਪੁੱਤ ਕਲੇਸ਼, ਤੇ ਮੈਨੂੰ ਲੱਗਦਾ ਕਿਹੜੀ ਦਾ ਲੋਹੜੀ ਮਨਾਉਣਗੇ ਤੇ ਕਿਹੜਾ ਕੁਛ ਕਰਨਗੇ ਉਹ ਤਾਂ ਜਾਣ।
ਹਾਂ ਖੜ ਜਾ, ਤੂੰ ਇੰਨਾ ਇਹੋ ਨਾ ਕਰ, ਤੂੰ ਗਵਾਂਢਣ ਨੇ, ਤੂੰ ਗਵਾਂਢਣ ਵਾਲੇ ਤਰੀਕੇ।
ਉਹਨੂੰ ਕਹਿੰਦੀ ਪਾ ਕੇ ਦੇ ਹੁਣ ਅਗਲੀਆਂ ਨੂੰ, ਆਈਆਂ ਬੈਠੀਆਂ ਗੀਆਂ।
ਕਿੱਥੇ ਐ ਸਮਾਨ ਫਿਰ? ਮੈਂ ਪਾ ਦਾਨੀ ਆ।
ਸਮਾਨ ਤਾਂ ਮੈਂ ਆਪੇ ਪਾ ਦੂੰਗੀ, ਹੁਣ ਰੱਖ ਕੇ ਗਈ ਹੈ, ਪਤਾ ਨਹੀਂ ਕਿੱਥੇ ਉੱਜੜੀ ਆ, ਹੁਣ ਜਾਣ ਕੇ ਉੱਜੜ ਗਈ ਉਹ ਵੀ ਸਾਰੀਆਂ ਇਕੱਠੀਆਂ ਕਰ।
ਨੀ ਤੂੰ ਐਂ ਕਹਿ ਭੈਣੇ ਵੀ ਮੇਰੀ ਸੱਸ ਨੇ ਸਮਾਨ ਲੁਕੋਤਾ, ਤੇਰੀ ਫੇਰ ਕਰਾਤੀ ਬੇਇੱਜ਼ਤੀ ਸ਼ਰੀਕੇ ਚ। ਤੈਨੂੰ ਨੀ ਉਹ ਉੱਠਣ ਦਿੰਦੀ, ਤੈਨੂੰ ਨੀ ਸਿਰ ਚੱਕਣ ਦਿੰਦੀ, ਤੇਰੀ ਸੱਸ ਤੇਰੀ ਬੇਇੱਜ਼ਤੀ ਕੋਈ ਕਰਾਉਂਦੀ ਆ ਹਰ ਵਾਰੀ।
ਹੁਣ ਭੈਣੇ ਇਹਦਾ ਕੀ ਕਰਾਂ ਮੈਂ, ਬੁੜੀ ਦਾ ਮਾਰ ਦਿੰਦੀ ਆ, ਗਲ ਘੋਟ ਦਿੰਦੀ ਆ।
ਹਾਂ, ਤੂੰ ਮੰਨ ਜਾ ਨਾ ਮੇਰੇ ਕੋਲੇ, ਐ ਕਿਉਂ ਕਹਿੰਦੀ ਆ ਵੀ ਬੁੜੀ ਦਾ ਹੱਥ ਲਵਾਉਣਾ? ਤੂੰ ਸਿੱਧਾ ਐ ਕਹਿ ਦੇ ਵੀ ਭੈਣੇ ਮੇਰੀ ਸੱਸ ਸਮਾਨ ਲੁਕੋ ਗਈ।
ਲੈ ਤੈਨੂੰ ਦੱਸ ਦਿੰਦੀ ਆ, ਲੁਕੋ ਗਈ ਨਪੁੱਤੜੀ।
ਹਾਂ ਹਾਂ, ਫਿਰ ਨਾ ਖਵਾਤੀ ਫਿਰ ਤਾਂ ਖੋਏ ਦੀ ਬਰਫੀ ਨੇ ਗੁਲਾਬ ਜਾਮਣ ਹੈ ਨਾ।
ਮੈਂ ਤਾਂ ਇੰਨਾ ਸਮਾਨ ਲਿਆ ਕੇ ਰੱਖਿਆ ਸੀਗਾ। ਨਹੀਂ ਹੁਣ ਇੱਥੇ ਨਾ ਮੈਂ ਜੀ ਕਰਦਾ ਮੈਂ ਸਿਰ ਪਾੜਦਾ ਬੁੜੀ ਦਾ ਲਿਆ ਕੇ।
ਜੇ ਬੇਇੱਜ਼ਤੀ ਕਰਨੀ ਸੀ, ਜੇ ਬੇਇੱਜ਼ਤੀ ਕਰਨੀ ਸੀ ਭੈਣੇ, ਸੱਦਣ ਕਾਹਤੋਂ ਗਈਆਂ ਸੀ ਹੈ?
ਮੈਂ ਤੜਕੇ ਦੀ ਫਿਰਦੀ ਨਹੀਂ ਹੈਗੀ, ਤਾਈ ਗੁਰਜੀਤ ਜਾ ਕੇ ਤੇਰੇ ਘਰੇ ਜਾ ਕੇ ਆਈ ਹੈਗੀ, ਮੈਂ ਕੀ ਬੇਇੱਜ਼ਤੀ ਵਾਲੀ ਗਈ ਸੀਗੀ?
ਹਾਂ, ਕੋਈ ਗੱਲ ਨਹੀਂ ਭੈਣੇ, ਭਾਂਡਾ ਤਾਂ ਤੁਹਾਡਾ ਕੱਲ ਹੀ ਸੁੱਟਤਾ ਸੀ ਸ਼ਰੀਕੇ ਚੋਂ, ਅੱਜ ਤਾਂ ਤੁਸੀਂ ਜਮੀ ਤੁਹਾਡੇ ਨੂੰ ਮੁੱਕ ਗਈ, ਤੁਹਾਡੇ ਨੂੰ ਜਿਵੇਂ ਕਹਿੰਦੇ ਹੁੰਦੇ ਆ ਜੰਮਣ ਮਰਨ ਦੀ ਮੁੱਕ ਗਈ। ਤੂੰ ਸਾਡੇ ਨਾਲ ਆਈ, ਅਸੀਂ ਤੇਰੇ ਨਹੀਂ ਆਉਂਦੇ।
ਬੂ ਮੈਂ ਮਰ ਜਾ ਨੀ, ਮੇਰੇ ਤਾਂ ਬੇਇੱਜ਼ਤੀ ਕਰਾ ਗਈ ਹੁਣ ਪੁੱਤੜੀ ਨੀ, ਸਾਰੇ ਸ਼ਰੀਕੇ 'ਚ ਬੇਇੱਜ਼ਤੀ ਕਰਾ ਗਈ।
ਹਾਂ, ਬੈਠ ਘਰੇ।
ਹੁਣ ਪਤਾ ਨਹੀਂ ਕਿੱਥੇ ਜਾ ਕੇ ਬੈਠੂਗੀ, ਕਿਹਦੇ ਕੋਲੇ ਜਾ ਕੇ ਚੁਗਲੀਆਂ ਕਰੂਗੀ। ਹੁਣ ਆਉਣ ਦੇ ਸਹੀ ਉਹਨੂੰ, ਮੈਂ ਸਿਰ ਪਾੜੂ, ਮੇਰਾ ਜੀ ਕਰਦਾ ਹੁਣ ਤਾਂ ਮਾਰ ਕੇ ਸੁੱਟਾਂ। ਰੋਟੀ ਲੱਗੀ ਪਤਾ ਨਹੀਂ ਕਿੱਧਰ ਮਰ।